ਕਿਸਾਨਾਂ ਨੇ ਪੰਜ ਘੰਟੇ ਤੱਕ ਐਸਡੀਐਮ ਨੂੰ ਦਫ਼ਤਰ ਦੇ ਵਿੱਚ ਬਣਾਇਆ ਬੰਦੀ। ਤਾਂ ਇਸ ਵੇਲੇ ਦੀ ਵੱਡੀ ਖਬਰ ਦੱਸਦੀ ਕਿ ਕਿਸਾਨਾਂ ਨੇ ਤਲਵੰਡੀ ਸਾਬੋ ਦੇ ਐਸਡੀਐਮ ਨੂੰ ਦਫ਼ਤਰ ਦੇ ਵਿੱਚ ਬੰਦੀ ਬਣਾ ਕੇ ਰੱਖਿਆ। ਇਹ ਮਾਮਲਾ ਪੰਜ ਘੰਟੇ ਤੱਕ ਚੱਲਦਾ ਰਿਹਾ, ਜਿਸ ਤੋਂ ਕਿ ਬਾਅਦ ਏਡੀਸੀ ਅਤੇ ਐਸਪੀ ਦੇ ਭਰੋਸੇ ਤੋਂ ਬਾਅਦ ਐਸਡੀਐਮ ਨੂੰ ਛੱਡਿਆ ਗਿਆ। ਤਾਂ ਇਸ ਵੇਲੇ ਦੀ ਵੱਡੀ ਤੇ ਅਹਿਮ ਜਾਣਕਾਰੀ ਦੱਸ ਦਈਏ ਕਿ ਕਿਸਾਨਾਂ ਨੇ ਪੰਜ ਘੰਟੇ ਤੱਕ ਐਸਡੀਐਮ ਨੂੰ ਦਫ਼ਤਰ ਦੇ ਵਿੱਚ ਬੰਦੀ ਬਣਾਇਆ। ਕਿਸਾਨਾਂ ਨੇ ਤਲਵੰਡੀ ਸਾਬੋ ਦੇ ਐਸਡੀਐਮ ਨੂੰ ਦਫ਼ਤਰ ਦੇ ਵਿੱਚ ਬੰਦੀ ਬਣਾਇਆ। ਦੱਸ ਦਈਏ ਕਿ ਮਾਮਲਾ ਪੰਜ ਘੰਟੇ ਤੱਕ ਚੱਲਦਾ ਰਿਹਾ, ਜਿਸ ਤੋਂ ਬਾਅਦ ਏਡੀਸੀ ਅਤੇ ਐਸਪੀ ਦੇ ਭਰੋਸੇ ਤੋਂ ਬਾਅਦ ਜਿਹੜਾ ਕਿ ਐਸਡੀਐਮ ਨੂੰ ਛੱਡਿਆ ਗਿਆ। ਇਸ ਵੇਲੇ ਦੀ ਵੱਡੀ ਤੇ ਅਹਿਮ ਜਾਣਕਾਰੀ ਦੱਸ ਦਈਏ ਕਿ ਏਡੀਸੀ ਤੇ ਐਸਪੀ ਦੇ ਭਰੋਸੇ ਤੋਂ ਬਾਅਦ ਜਿਹੜਾ ਕਿ ਐਸਡੀਐਮ ਨੂੰ ਛੱਡਿਆ ਗਿਆ। ਤਾਂ ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਕਿ ਕਿਸਾਨਾਂ ਨੇ ਪੰਜ ਘੰਟੇ ਤੱਕ ਐਸਡੀਐਮ ਦਫ਼ਤਰ ਦੇ ਵਿੱਚ ਬੰਦੀ ਬਣਾਇਆ। ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਕਿ ਕਿਸਾਨਾਂ ਨੇ ਪੰਜ ਘੰਟੇ ਤੱਕ ਐਸਡੀਐਮ ਨੂੰ ਦਫ਼ਤਰ ਦੇ ਵਿੱਚ ਬੰਦੀ ਬਣਾਇਆ। ਕਿਸਾਨਾਂ ਨੇ ਤਲਵੰਡੀ ਸਾਬੋ ਦੇ ਐਸਡੀਐਮ ਨੂੰ ਦਫ਼ਤਰ ਦੇ ਵਿੱਚ ਹੀ ਜਿਹੜਾ ਕਿ ਬੰਦੀ ਬਣਾਉਣ ਦਾ ਮਾਮਲਾ ਸਾਹਮਣੇ ਆਇਆ। ਦੱਸਦੇ ਕਿ ਇਹ ਮਾਮਲਾ ਪੰਜ ਘੰਟੇ ਤੱਕ ਚੱਲਦਾ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਕਿ ਏਡੀਸੀ ਤੇ ਐਸਪੀ ਦੇ ਭਰੋਸੇ ਤੋਂ ਬਾਅਦ ਐਸਡੀਐਮ ਨੂੰ ਛੱਡਿਆ ਗਿਆ। ਤਾਂ ਇਸ ਵੇਲੇ ਦੀ ਵੱਡੀ ਖਬਰ ਤਲਵੰਡੀ ਸਾਬੋ ਤੋਂ ਆ ਰਹੀ ਹੈ, ਜਿੱਥੇ ਕਿ ਕਿਸਾਨਾਂ ਨੇ ਪੰਜ ਘੰਟੇ ਤੱਕ ਐਸਡੀਐਮ ਨੂੰ ਦਫ਼ਤਰ ਦੇ ਵਿੱਚ ਹੀ ਬੰਦੀ ਬਣਾ ਦਿੱਤਾ ਹੈ। ਦੱਸਦੇ ਕਿਸਾਨਾਂ ਨੇ ਤਲਵੰਡੀ ਸਾਬੋ ਦੇ ਐਸਡੀਐਮ ਨੂੰ ਦਫ਼ਤਰ ਦੇ ਵਿੱਚ ਬੰਦੀ ਬਣਾਉਣ ਦਾ ਜਿਹੜਾ ਕਿ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸਦੇ ਕਿ ਇਹ ਮਾਮਲਾ ਜਿਹੜਾ ਕਿ ਘੱਟੋ ਘੱਟ ਪੰਜ ਘੰਟੇ ਤੱਕ ਚੱਲਦਾ ਰਿਹਾ ਹੈ, ਜਿਸ ਤੋਂ ਬਾਅਦ ਕਿ ਏਡੀਸੀ ਅਤੇ ਐਸਪੀ ਦੇ ਭਰੋਸੇ ਤੋਂ ਬਾਅਦ ਐਸਡੀਐਮ ਨੂੰ ਛੱਡਿਆ ਗਿਆ।